ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਬਾਈ, ਤਹਿਸੀਲ ਬਾਘਾ ਪੁਰਾਣਾ, ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਹਾਂ। ਜੋ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਆਪਣੇ ਘਰ ਆਉਣਾ, ਐਡਰੈਸ ਤੇ ਐਡਰੈਸ ਕੀ ਹੈ ਜੀ ਆਪਣਾ?
ਆਰਓ ਫਿਲਟਰ ਕੋਲੇ ਘਰ ਹੈ ਵੀਰੇ ਆਪਣਾ।
ਠੀਕ ਹੈ ਜੀ, ਨਾਮ ਕੀ ਹੈ ਬਾਈ ਆਪਣਾ?
ਕ੍ਰਿਸ਼ਨ ਸਿੰਘ ਜੀ।
ਕ੍ਰਿਸ਼ਨ। ਕ੍ਰਿਸ਼ਨ ਬਾਈ, ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਦੋ ਨਗ ਵਿਕਾਊ ਜੀ।
ਇਧਰੋਂ ਸ਼ੁਰੂ ਕਰਦੇ ਹਾਂ, ਕੀ ਡਿਟੇਲ ਆ ਵੀਰੇ?
ਇਹ ਵੀਰੇ ਪਹਿਲਾ ਸੂਆ ਸੂਈ ਆ, ਦੋ ਥਣੀ ਆ ਪਿਓਰ, ਤੇ ਚਾਰ ਕਿਲੋ ਦੁੱਧ ਇੱਕ ਟਾਈਮ ਹੀ ਮਿਲਦੀ ਹੈ।
ਠੀਕ ਹੋ ਜੀ। ਠੀਕ ਹੈ, ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ ਇਹਨੂੰ?
ਸੂਈ ਨੂੰ ਹੋ ਗਏ ਛੇ ਮਹੀਨੇ, ਉਹ ਹੁਣ ਜਾਣੀ ਖਾਲੀ।
ਠੀਕ ਹੋ ਜੀ, ਛੇ ਮਹੀਨੇ ਹੋ ਗਏ ਸੂਈ ਨੂੰ, ਚਾਰ ਕਿਲੋ ਇਸ ਟਾਈਮ ਦੁੱਧ ਤਿਆਰ ਆ। ਟੀਕਾ ਟੂਕਾ ਨਹੀਂ ਭਰਾਇਆ ਬਾਈ ਆਪਾਂ?
ਨਹੀਂ ਭਰਾ ਵੀਰੇ, ਨਾ ਹੀ ਬੋਲੀ ਆ ਨਾ ਹੀ ਟੀਕਾ ਭਰਾਇਆ।
ਠੀਕ ਆ ਬਾਈ ਜੀ, ਠੀਕ ਆ ਬਾਈ ਜੀ। ਦੇਖ ਸਕਦੇ ਮੂੰਹ ਮੱਥੇ ਦੀ ਚੰਗੀ ਆ ਵੀਰੇ, ਜਮਾਂਦਰੂ ਹੀ ਦੋ ਥਾਣਾ ਬਾਈ, ਦੇਖ ਸਕਦੇ ਹੋ ਤੁਸੀਂ, ਸਿਰਫ ਦੋ ਥਾਣੀ ਆ, ਚਾਰ ਕਿਲੋ ਦੁੱਧ ਦਿੰਦੀ ਆ। ਤੇ ਬਾਈ ਜੀ ਚਾਟ ਤੇ ਚਾਟ ਤੇ ਦੁੱਧ ਦਿੰਦੀ ਆ ਕਿ ਟੀਕਾ ਤੇ?
ਹਾਂ, ਕਿਤੇ ਟੀਕਾ ਵੀ ਲਵਾ ਲਈ ਤੇ ਨਹੀਂ ਚਾਰ ਤੇ।
ਠੀਕ ਆ ਬਾਈ ਜੀ, ਬੱਚਾ ਹੈ ਨਹੀਂ ਇਹਦਾ ਮਗਰ?
ਬੱਚਾ ਹੈ ਨਹੀਂ, ਦੋ ਟਾਈਮ ਚੋਣੀ ਉਹਦਾ ਟੀਕਾ ਵੀ ਲਾ ਕੇ ਚੋਲਾ।
ਠੀਕ ਆ ਬਾਈ ਜੀ, ਮਾੜਾ ਕੱਢ ਲਓ ਬਾਹਰ, ਆਪਾਂ ਤੋਰਾ ਖਾ ਦਈਏ ਜੀ। ਬਾਡੀ ਬਣਤਰ ਦੀ ਚੰਗੀ ਆ, ਉਧਰ ਨੂੰ ਕੱਢ ਲਾ ਬਾਈ ਬਾਹਰ ਨੂੰ, ਥੋੜਾ ਪੁੱਛ ਕੈਮਰੇ ਤੋਂ ਬਾਈ ਡਰ ਜਾਂਦਾ।
ਤੈਨੂੰ ਲਈ ਅੰਦਰ ਨੂੰ ਜੇ
ਜਮਾਂਦਰੂ ਹੀ ਦੋ ਥਾਣਾ ਬਾਈ ਝੋਟੀ ਤੇ, ਪਹਿਲਾ ਸੂਆ ਸੂਈ ਹੋਈ ਆ, ਛੇ ਮਹੀਨੇ ਹੋ ਗਏ ਬਾਈ ਇਹਨੂੰ ਸੂਈ ਨੂੰ, ਤੇ ਇਸ ਟਾਈਮ ਚਾਰ ਲੀਟਰ ਦੁੱਧ ਤਿਆਰ ਆ ਬਾਈ ਜੀ। ਟੀਕੇ ਤੇ ਵੀ ਮਿਲਦੀ ਆ ਤੇ ਝਾੜ ਤੇ ਵੀ ਮਿਲਦੀ ਆ, ਤੇ ਬੱਚਾ ਹੈ ਨਹੀਂ ਬਾਈ ਇਹਦੇ ਮਗਰ।
ਟੀਕੇ ਤਾਂ ਦੋਨੇ ਟਾਈਮ ਮਿਲ ਜਾਂਦੇ।
ਜਮਾਂਦਰੂ ਇਹਦੇ ਵੀਰੇ ਦੋ ਥਾਣਾ, ਦੇਖ ਸਕਦੇ ਹੋ ਤੁਸੀਂ, ਮੂੰਹ ਮੱਥੇ ਦੀ ਚੰਗੀ ਆ ਵੀਰੇ, ਪਹਿਲਾਂ ਝੋਟੀ ਆ ਬਾਈ ਜੀ। ਤੇ ਕ੍ਰਿਸ਼ਨ ਬਾਈ ਕੀ ਮੁੱਲ ਕਰਦੇ ਆਪਾਂ ਇਹਦਾ?
ਇਹ ਵੀਰੇ ਚਾਲੀ ਹਜ਼ਾਰ ਰੁਪਏ
ਇਹਦਾ ਮੁੱਲ ਚਾਲੀ ਹਜ਼ਾਰ ਹੋ ਜੂ ਬਾਈ ਜੀ ਮੌਕੇ ਤੇ ਮਾਨਤਾਨ।
ਮੌਕੇ ਤੇ ਕਰ।
ਠੀਕ ਹੈ ਬਾਈ ਜੀ, ਅੱਗੇ ਆ ਜਾਓ, ਇਹਦੀ ਕੀ ਡਿਟੇਲ ਹੈ ਜੀ?
ਇਹ ਵੀਰੇ ਚਾਰ ਸਾਢੇ ਚਾਰ ਮਹੀਨੇ ਸੂਈ ਨੂੰ ਹੋ ਗਏ ਹੋਣੇ ਆ।
ਠੀਕ ਹੈ ਜੀ, ਕਿਹੜਾ ਸੂਆ ਸੂਈ ਹੈ ਇਹ ਜੀ?
ਇਹ ਜੀ ਤੀਜਾ ਸੂਆ,
ਤੀਜਾ ਸੂਆ ਸੂਈ ਹੈ, ਸਾਢੇ ਚਾਰ ਮਹੀਨੇ ਹੋ ਗਏ ਸੂਈ ਨੂੰ। ਬੱਚਾ ਕੀ ਆ ਮਗਰ ਜੀ ਇਹਦੇ?
ਬੱਚਾ ਕੱਟੀ ਆ ਜੀ।
ਮਗਰ ਬਾਈ ਇਹਦੇ ਆਹ ਕੱਟੀ ਆ। ਤੇ ਦੁੱਧ ਕਿੰਨਾ ਬਾਈ ਜੀ ਇਹ?
ਦੁੱਧ ਬਈ ਛੇ ਸਾਢੇ ਛੇ ਕਿਲੋ ਹੋਊਗਾ ਦੋਨੇ ਟਾਈਮ ਦਾ, ਉਹ ਮਿਲਦੇ ਕੱਟੀ ਤੇ।
ਛੇ ਕਿਲੋ। ਠੀਕ ਹੈ, ਕੱਟੀ ਨਾਲ ਹੀ ਮਿਲਦੀ ਆ। ਠੀਕ ਹੈ ਬਾਈ ਜੀ, ਰੰਗ ਰੂਪ ਦੀ ਵੇਖ ਸਕਦੇ ਹੋ, ਸੋਹਣੀ ਆ। ਕੱਢ ਲਓ ਬਾਈ ਬਾਹਰ, ਆਪਾਂ ਇਹਦਾ ਵੀ ਤੋਰਾ ਵਿਖਾ ਦਈਏ। ਸੋਹਣਾ ਥਣ ਲੱਗਿਆ ਹੋਇਆ ਬਾਈ, ਅੱਡ ਦੀ ਕੁਆਲਿਟੀ ਸੋਹਣੀ ਆ। ਛੇ ਲੀਟਰ ਦੁੱਧ ਇਸ ਟਾਈਮ ਹੈਗਾ ਬਾਈ, ਤੀਜਾ ਸੂਆ ਸੂਈ ਹੋਈ ਆ। ਆ ਜਾਓ ਬਾਈ ਜੀ, ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਸੋਹਣਾ ਥਣ ਲੱਗਿਆ ਬਾਈ, ਪਤਲੇ ਪਿੰਡੇ ਦੀ ਵੀਰੇ। ਛੇ ਲੀਟਰ ਇਸ ਟਾਈਮ ਦੁੱਧ ਤਿਆਰ ਆ, ਸਾਢੇ ਛੇ ਲੀਟਰ ਕੱਟੀ ਛੱਡ ਕੇ ਹੀ ਮਿਲਦੀ ਬਾਈ ਜੀ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਸੋਹਣਾ ਥਣ ਲੱਗਿਆ ਹੋਇਆ, ਵੇਖ ਸਕਦੇ ਹੋ ਤੁਸੀਂ, ਬਹੁਤ ਚੰਗਾ ਥਣ ਲੱਗਿਆ ਹੋਇਆ। ਤੇ ਬਾਈ ਇਹਦਾ ਕੀ ਮੁੱਲ ਕਰਦੇ ਆਪਾਂ?
ਇਹਦਾ ਵੀ ਬਵੰਜਾ ਹਜ਼ਾਰ
ਇਹਦਾ ਮੁੱਲ ਬਵੰਜਾ ਹਜ਼ਾਰ ਹੋ ਜੀ ਬਾਈ ਜੀ ਮੌਕੇ ਤੇ ਮਾਨਤਾਨ।
ਕਰ ਦਾਂਗੇ।
ਠੀਕ ਹੈ ਜੀ, ਕੰਟੈਕਟ ਨੰਬਰ ਕਨਫਰਮ ਕਰ ਦਿਓ।
ਚੁਰਾਨਵੇਂ ਇੱਕ ਪਝੱਤਰ ਜੀ ਜ਼ੀਰੋ ਸੱਤਰ ਪਝੱਤਰ।
ਹਾਂਜੀ, ਇਹ ਬਾਈ ਦਾ ਕੰਟੈਕਟ ਨੰਬਰ ਹੈ, ਜੇ ਕਿਸੇ ਭਰਾ ਨੂੰ ਇਹ ਦੋਨਾਂ ਨਗਾਂ ਵਿੱਚੋਂ ਨਗ ਪਸੰਦ ਹੋਵੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਤੇ ਇਸੇ ਤਰ੍ਹਾਂ ਬਾਈ ਜੀ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।